ਆਉਣਾ ਆ ਜੀ, ਤੈਨੂੰ ਪਤਾ ਕਿਹਦਾ ਚੰਡਿਆ।
Prem Dhillon ਦਾ ਨਵਾਂ ਗਾਣਾ three A M gillco release ਹੋ ਚੁੱਕਿਆ ਹੈ। ਜੇ ਮੈਂ ਕਹਾਂ ਕਿ prem dhillon ਨੇ navaan sandhu ਨੂੰ ਤਿੰਨ ਚਾਰ ਰਿਪਲਾਈ ਕੀਤੇ ਤਾਂ ਮੈਂ ਗਲਤ ਹਾਂ। ਇਹ ਸਾਰੇ ਦਾ ਸਾਰਾ ਹੀ ਗਾਣਾ navaan sandhu ਨੂੰ ਟਾਰਗੇਟ ਕਰਕੇ ਲਿਖਿਆ ਗਿਆ। ਹਰ ਇੱਕ ਲਾਈਨ ਵਿੱਚ navaan sandhu ਨੂੰ ਹੀ ਜਵਾਬ ਸੀ। ਇੱਕ ਤਰ੍ਹਾਂ ਦੀ ਆਪਣੀ ਭੜਾਸ ਸੀ prem dhillon ਨੇ navaan sandhu ਪ੍ਰਤੀ ਕੱਢੀ। ਤੁਸੀਂ ਕੋਈ ਵੀ ਲਾਈਨ ਚੱਕ ਲਿਓ, ਤੁਹਾਨੂੰ navaan sandhu ਨੂੰ ਹੀ ਜਵਾਬ ਮਿਲੂਗਾ। ਇੱਥੋਂ ਤੱਕ ਕਿ prem dhillon ਨੇ navaan sandhu ਨੂੰ ਮੈਡ ਸੰਧੂ ਨਾਲ ਵੀ ਕੰਪੈਰੀਜ਼ਨ ਕੀਤਾ ਕਿ ਤੇਰੇ ਨਾਲੋਂ ਤਾਂ ਵੱਧ ਮੈਡ ਸੰਧੂ ਚੰਗਾ ਏ। ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸ ਦੇਵਾਂ, ਗਾਣੇ ਦਾ ਟਾਈਟਲ three A M in gillco, Gillco valley Mohali ਦੇ ਖਰੜ ਸ਼ਹਿਰ ਦੇ ਵਿੱਚ ਹੈ, ਜਿੱਥੇ navaan sandhu ਰਹਿੰਦਾ ਸੀ, ਜਿੱਥੇ ਹੀ prem dhillon ਵਰਗੇ ਉਸਦੇ ਘਰ ਸਾਹਮਣੇ ਆ ਕੇ ਖੜ ਕੇ ਗਾਲਾਂ ਕੱਢ ਕੇ ਗਈ ਸੀ, ਉਹ ਸੀ ਗਿਲਕੋ ਦੇ ਅਪਾਰਟਮੈਂਟਸ। ਤੇ ਗਾਣੇ ਵਿੱਚ prem dhillon ਨੇ ਸਿੱਧੂ ਮੂਸੇਵਾਲੇ ਦਾ ਜ਼ਿਕਰ ਕੀਤਾ। ਇਹ ਗਾਣੇ ਦੀ ਇੱਕ ਲਾਈਨ ਆਉਂਦੀ ਹੈ ਜਿਹਦੇ ਵਿੱਚ prem dhillon ਨੇ ਕਿਹਾ, ਪੈਸਾ ਪਾਵਰ ਤੇ ਲਿੰਕ ਪਿਆ ਫੋਨ ਉੱਤੇ ਕੱਢਿਆ, ਜਿਵੇਂ ਆਉਣਾ ਆ ਜੀ ਤੈਨੂੰ ਪਤਾ ਮੈਂ ਕਿਹਦਾ ਚੰਡਿਆ। ਯਾਨੀ ਕਿ prem dhillon ਇਹ ਕਹਿਣਾ ਚਾਹੁੰਦਾ ਕਿ ਨਵਾਨ ਤੂੰ ਮੇਰੇ ਨਾਲ ਜਿਵੇਂ ਮਰਜ਼ੀ ਆ ਜੀ, ਮੈਂ ਵੀ ਸਿੱਧੂ ਮੂਸੇਵਾਲੇ ਦਾ ਚੰਡਿਆ ਹੋਇਆਗਾ, ਉਹਦੇ ਵਾਂਗ ਪੂਰਾ ਕਾਇਮ ਆ। ਧੰਨਵਾਦ ਦੋਸਤੋ।